ਜੇਕਰ ਤੁਸੀਂ ਫ੍ਰੀ 'ਚ ਹੈਂਡ ਵਰਕ ਸਿੱਖਣਾ ਚਾਹੁੰਦੇ ਆ ਤੇ ਇਹ ਵੀਡੀਓ ਜਿਹੜੀ ਆ ਉਹ ਤੁਹਾਡੇ ਲਈ ਹੈ। ਸਾਰੀਆਂ ਭੈਣਾਂ ਆਪਣੇ ਪੇਜ ਨਾਲ ਜੁੜ ਸਕਦੇ ਆ, ਸਬਸਕ੍ਰਾਈਬ ਕਰ ਲਓ। ਸਾਰਾ ਹੈਂਡ ਵਰਕ ਤੁਹਾਨੂੰ ਸਿਖਾਇਆ ਜਾਏਗਾ। ਸਭ ਤੋਂ ਪਹਿਲਾਂ ਜਿਹੜਾ ਫਰੇਮ ਆ, ਇਹਨੂੰ ਬਹੁਤ ਹੀ ਪਿਆਰ ਨਾਲ ਲਗਾਉਣਾ ਹੁੰਦਾ ਵੀ ਤਾਂ ਕਿ ਜਿਹੜਾ ਕੱਪੜਾ ਆਪਣਾ ਖਿੱਚਿਆ ਨਾ ਜਾਵੇ। ਜੇ ਤੁਸੀਂ ਅੱਡੇ ਤੇ ਕਰ ਰਹੇ ਹੋ ਵਰਕ, ਫਿਰ ਕੋਈ ਗੱਲ ਨਹੀਂ, ਤੇ ਜਿੰਨਾ ਫਰੇਮ ਤੇ ਅੱਡੇ ਤੇ ਕੱਪੜਾ ਟਾਈਟ ਹੋਊਗਾ, ਉਨੀ ਆਪਣੇ ਸੂਟ 'ਚ ਸਫਾਈ ਹੋਏਗੀ। ਇੱਦਾਂ ਇੱਦਾਂ ਮਤਲਬ ਗੋਲ ਘੁਮਾਉਂਦੇ ਘੁਮਾਉਂਦੇ ਜਾਣਾ ਤੇ ਇੱਦਾਂ ਫਰੇਮ ਆ ਜਿਹੜਾ ਟਾਈਟ ਕਰਨਾ। ਕਈ ਸੂਟ ਮਤਲਬ ਇੱਦਾਂ ਦੇ ਵੀ ਹੁੰਦੇ ਜਿਹੜੇ ਫਰੇਮ ਤੇ ਹੀ ਹੋ ਸਕਦੇ ਹੁੰਦੇ ਆ ਵੀ ਜਿਨ੍ਹਾਂ ਲਈ ਅੱਡੇ ਦੀ ਜ਼ਰੂਰਤ ਨਹੀਂ ਹੁੰਦੀ। ਕਈ ਡਿਜ਼ਾਈਨ ਇੱਦਾਂ ਦੇ ਹੁੰਦੇ ਆ ਤੇ ਕਈ ਡਿਜ਼ਾਈਨ ਇੱਦਾਂ ਦੇ ਵੀ ਹੁੰਦੇ ਆ ਨਾ ਜਿਨ੍ਹਾਂ ਲਈ ਅੱਡੇ ਦੀ ਜ਼ਰੂਰਤ ਹੁੰਦੀ ਆ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਹਜੇ ਤੱਕ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਸਾਰੀਆਂ ਭੈਣਾਂ ਜ਼ਰੂਰ ਕਰ ਲਓ। ਆਰੀ ਹੈਂਡ ਵਰਕ ਦਾ ਜੇਕਰ ਕੋਈ ਅੱਡਾ ਵੀ ਲੈਣਾ ਚਾਹੁੰਦੀ ਹੈ ਨਾ, ਤਾਂ ਉਹ ਵੀ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਕਾਲ ਕਰਕੇ ਅੱਡਾ ਜਿਹੜਾ ਉਹ ਖਰੀਦ ਸਕਦੇ ਹੋ। ਇਹਦੇ ਉੱਪਰ ਕੱਪੜਾ ਲੱਗਿਆ ਹੋਏਗਾ, ਡੋਰੀ ਲੱਗੀ ਹੋਏਗੀ, ਬਸ ਤੁਸੀਂ ਸੂਟ ਹੀ ਜੜਨਾ ਲਿਆਉਣ ਸਾਰ। ਹੁਣ ਇਹ ਆਪਣਾ ਸਾਰਾ ਸੰਦ ਪੈੜਾ ਆਪਾਂ ਕੱਢਦੇ ਹਾਂ। ਸਾਰੀਆਂ ਆਰੀਆਂ ਮੈਂ ਐਨਕਾਂ ਵਾਲੀ ਡੱਬੀ 'ਚ ਪਾ ਕੇ ਰੱਖੀਆਂ ਵੀਆਂ, ਕਿਉਂਕਿ ਕਈ ਵਾਰੀ ਕੱਪੜੇ ਕੁੱਪੜੇ ਚੜ੍ਹ ਜਾਂਦੀਆਂ ਹਨਾ, ਵੀ ਖਰਾਬ ਨਾ ਹੋਣ। ਤੇ ਇਹ ਆਪਾਂ ਜਰੀ ਲਈ ਹੈਗੀ ਹੈ ਸਿਲਵਰ ਕਲਰ ਦੀ। ਅੱਜ ਆਪਾਂ ਬਹੁਤ ਸੋਹਣਾ ਇੱਕ ਡਿਜ਼ਾਈਨ ਆ ਜਿਹੜਾ ਉਹ ਬਣਾਉਣ ਲੱਗੇ ਆ, ਜਿਹੜਾ ਕਿ ਸਪੈਸ਼ਲੀ ਜਿਵੇਂ ਹੁਣ ਅੱਗੇ ਵਿਆਹ ਆ ਰਿਹਾ ਹਨਾ, ਵੀ ਜਾਗੋ ਵਾਲੇ ਸੂਟ ਹੁੰਦੇ ਆ ਹਨਾ, ਉਹਨਾਂ ਤੇ ਆਪਾਂ ਇਹ ਡਿਜ਼ਾਈਨ ਆ ਜਿਹੜਾ ਉਹ ਬਣਾ ਸਕਦੇ ਆ। ਤੇ ਇਹਨੂੰ ਜਿਵੇਂ ਤੁਸੀਂ ਜਿੰਨਾ ਸੋਬਰ ਬਣਾਉਣਾ ਚਾਹੋ, ਜਿੰਨਾ ਸਿੰਪਲ ਬਣਾਉਣਾ ਚਾਹੋ, ਉਨਾ ਹੀ ਤੁਸੀਂ ਬਣਾ ਸਕਦੇ ਆ। ਜਿਹੜਾ ਸੂਟ ਮੇਰੇ ਪਾਇਆ ਹੋਇਆ, ਇਹ ਵੀ ਬਹੁਤ ਸੌਖਾ ਡਿਜ਼ਾਈਨ ਆ। ਜੇਕਰ ਤੁਸੀਂ ਇਹ ਸੂਟ ਇੱਦਾਂ ਬਣਾਉਣਾ ਚਾਹੁੰਦੇ ਤੇ ਇਹਦੀ ਫੁੱਲ ਵੀਡੀਓ ਵੀ ਜਿਹੜੀ Veerpal Kaur Sekhon YouTube ਤੇ ਇੰਗਲਿਸ਼ ਤੁਸੀਂ ਭਰਨਾ ਹੈਗਾ, ਪਲੇਲਿਸਟ ਦੇ ਵਿੱਚ ਜਾਣਾ ਤੇ ਉੱਥੇ ਤੁਹਾਨੂੰ ਇਹਦੀ ਵੀਡੀਓ ਵੀ ਮਿਲ ਜੇਗੀ। ਸਾਰੇ ਡਿਜ਼ਾਈਨ ਆ ਜਿਹੜੇ ਉਹ Veerpal Kaur Sekhon YouTube ਤੇ ਜਿਹੜੇ ਪਏ ਹੈਗੇ ਆ। ਇਹ ਵੀ ਅੱਜ ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਇਹ ਜਿਹੜੇ ਡਿਜ਼ਾਈਨ ਮੈਂ ਸ਼ੇਅਰ ਕਰਦੀ ਹੁੰਦੀ ਹਾਂ, ਇਹ ਸੌਖੇ ਹੁੰਦੇ ਆ। ਤੇ ਇਸ ਤੋਂ ਬਾਅਦ ਆ ਜਿਹੜਾ ਆਪਾਂ ਇੱਕ ਬਹੁਤ ਹੈਵੀ ਡਿਜ਼ਾਈਨ ਲਗਾਉਣ ਲੱਗੇ ਆ, ਜਿਵੇਂ ਕਿ ਹੁਣ ਜਿਵੇਂ ਪਾਰਟੀ ਵੇਅਰ ਆਪਾਂ ਵਿਆਹਾਂ 'ਚ ਹਨਾ ਸੂਟ ਇੱਦਾਂ ਦੇ ਪਾਉਣੇ ਹੁੰਦੇ, ਤੇ ਇਸ ਤੋਂ ਬਾਅਦ ਇੱਕ ਸੂਟ ਆਪਾਂ ਲਾਉਣ ਲੱਗੇ ਹਾਂ ਜਿਹੜਾ ਕਿ ਬਹੁਤ ਭਾਰਾ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਜਿਹੜੀ ਉਹ ਜ਼ਰੂਰ ਸਾਂਝੀ ਕਰੂੰਗੀ। ਓਨਾ ਟਾਈਮ ਜੁੜੇ ਰਹਿਣਾ Veerpal Kaur Sekhon YouTube, Veerpal Kaur Sekhon Instagram, Veerpal Kaur Sekhon Facebook। ਹਾਂਜੀ, ਸਭ ਤੋਂ ਪਹਿਲਾਂ ਆਪਾਂ ਚੌਕ ਦੇ ਨਾਲ ਇੱਕ ਬਾਕਸ ਆ ਜਿਹੜਾ ਡਰਾ ਕਰਨਾ। ਇਹਦੇ ਵਿੱਚ ਨਾ ਕੋਈ ਬੰਦਿਸ਼ ਨਹੀਂ ਹੈਗੀ ਵੀ ਤੁਸੀਂ ਬਾਕਸ ਐਡਾ ਹੀ ਲੈਣਾ, ਇੰਨਾ ਛੋਟਾ ਹੀ ਲੈਣਾ, ਵੱਡਾ ਹੀ ਲੈਣਾ। ਮਤਲਬ ਛੋਟਾ ਬਣ ਜੇ, ਵੱਡਾ ਬਣ ਜੇ, ਬਸ ਸਾਰੇ ਇੱਕੋ ਜਿਹੇ ਬਣਾਉਣੇ ਆ, ਕਿਉਂਕਿ ਬਾਕੀ ਤਾਂ ਆਪਣੇ ਮੋਤੀ ਦੇ ਸਾਈਜ਼ ਤੇ ਕੱਟਦਾਣਾ ਦੇ ਸਾਈਜ਼ ਤੇ ਡਿਪੈਂਡ ਕਰਦਾ ਹੁੰਦਾ ਵੀ ਜਿੰਨੀਆਂ ਲਾਈਨਾਂ ਆਪਾਂ ਬਣਾਵਾਂਗੇ, ਓਡਾ ਇਹਦਾ ਸਾਈਜ਼ ਆ ਜਿਹੜਾ ਬਣ ਜਾਊਗਾ। ਸਭ ਤੋਂ ਪਹਿਲਾਂ ਇੱਕ ਬਾਕਸ ਲੈਣਾ, ਉਹਦੇ ਵਿੱਚ ਇੱਕ ਹੋਰ ਬਾਕਸ ਬਣਾਉਣਾ। ਜਿਹੜਾ ਇਹ ਛੋਟਾ ਬਾਕਸ ਬਣਾਇਆ, ਇਹਦੇ ਵਿੱਚ ਜੀ ਆਪਾਂ ਮੋਤੀ ਲਾਵਾਂਗੇ। 3 mm ਦਾ ਜਿਹੜਾ ਇਹ ਮੋਤੀ ਹੁੰਦਾ ਪਲਾਸਟਿਕ ਵਾਲਾ, ਉਹ ਵਾਲਾ ਮੋਤੀ ਲੈਣਾ। ਇੱਦਾਂ 1 ਬਾਈ 1 ਜਿਹੜਾ ਤੁਸੀਂ ਭਰ ਸਕਦੇ ਹੋ। ਜਦੋਂ ਵੀਡੀਓ ਬਣਾ ਕੇ ਹਟਦੇ ਆ ਹਨਾ, ਤਾਂ ਜਿਵੇਂ ਸਮਾਨ ਸਾਰਾ ਸਮੇਟਣਾ ਹੁੰਦਾ, ਤੇ ਕਈ ਵਾਰੀ ਮੈਂ ਇਕੱਠਾ ਹੀ ਸਮਾਨ ਇੱਦਾਂ ਪਾ ਕੇ ਰੱਖ ਦਿੰਦੀ ਹਾਂ।
ਇਹ ਮਿਕਸ ਜਿਹਾ ਹੀ ਪਿਆ ਸੀਗਾ। ਤੇ ਇਹ ਵੀ ਜਿਹੜਾ ਮੇਰੇ ਕੋਲ ਬਣਿਆ ਹੋਇਆ, ਇਹ ਕੱਟ ਦਾਣੇ ਤੇ ਮੋਤੀ ਦਾ ਹੀ ਡਿਜ਼ਾਈਨ ਆ। ਇਹਦੀ ਫੁੱਲ ਵੀਡੀਓ ਵੀ ਆਪਣੇ YouTube ਤੇ ਪਈ ਹੈ, ਇਹ ਵੀ ਤੁਸੀਂ ਦੇਖ ਸਕਦੇ ਆ। ਸਭ ਤੋਂ ਪਹਿਲਾਂ ਜੀ ਆਪਾਂ 1 ਬਾਈ 1 ਇੱਦਾਂ ਇੱਕ ਮੋਤੀ ਲਗਾਉਣੇ ਸ਼ੁਰੂ ਕਰਨੇ ਆ, ਜਿਹੜੇ ਵਾਈਟ ਮੋਤੀ ਹੁੰਦੇ ਆ, ਪਲਾਸਟਿਕ ਵਾਲਾ ਇਹ ਮੋਤੀ ਆਪਾਂ 3-3 ਐਮ ਦਾ ਲਿਆ ਹੈਗਾ, 3 mm ਦਾ। ਤੇ ਇਹ ਤੁਸੀਂ ਜਿਹਦੇ ਕੋਲ ਸਮਾਨ ਨਹੀਂ ਹੈਗਾ, ਉਹ ਸਾਰੀਆਂ ਭੈਣਾਂ ਜਿਹੜੀਆਂ ਉਹ ਮੀਸ਼ੋ ਤੇ ਐਮਾਜ਼ੋਨ ਤੋਂ ਮੰਗਵਾ ਲਿਆ ਕਰੋ। ਜੇ ਤੁਹਾਡੇ ਸ਼ਹਿਰ 'ਚ ਨਹੀਂ ਮਿਲਦਾ ਤੇ ਉੱਥੋਂ ਸਸਤਾ ਵੀ ਮਿਲਦਾ ਤੇ ਕੁਆਲਿਟੀ ਵੀ ਜਿਹੜੀ ਉਹ ਵਧੀਆ ਹੁੰਦੀ ਆ। ਤੇ ਹੁਣ ਇਹ ਆਪਾਂ ਚਾਰ ਮੋਤੀ ਲਗਾਏ ਆ ਤੇ ਲੌਕ ਕਰ ਦੇਣਾ। ਜਦੋਂ ਵੀ ਆਪਾਂ ਮਤਲਬ ਬੰਦ ਕਰਾਂਗੇ ਨਾ, ਤੇ ਅੱਗੇ ਨੂੰ ਮਤਲਬ ਰੱਖਣਾ ਹੈਗਾ ਧਾਗਾ, ਤਾਂ ਕਿ ਜਿਹੜੀ ਲਾਈਨ ਆ ਉਹ ਆਪਣੀ ਸਹੀ ਬਣ ਸਕੇ। ਮੋਤੀ ਦਾ ਮਤਲਬ ਸਾਈਜ਼ ਆ ਜਿਹੜਾ ਉਹ ਛੱਡਣਾ ਹੁੰਦਾ ਵੀ ਇੱਥੇ ਇੰਨੇ ਕੁ ਥਾਂ 'ਚ ਮੋਤੀ ਆ ਜਾਊਗਾ, ਉੱਥੇ ਜਿਹੜਾ ਅਗਲਾ ਮੋਤੀ ਉਹ ਆਪਾਂ ਲਗਾਉਣਾ ਤੇ ਉਹਨੂੰ ਲੌਕ ਆ ਜਿਹੜਾ ਕਰਨਾ ਹੈਗਾ। ਤੇ ਇੱਦਾਂ ਆਪਾਂ ਚਾਰ ਚਾਰ ਮੋਤੀ ਦੀਆਂ ਜਿਹੜੀਆਂ ਇੱਥੇ ਚਾਰ ਲਾਈਨਾਂ ਘੱਟੋ ਘੱਟ ਆਪਾਂ ਲਗਾਵਾਂਗੇ। ਇਸ ਤੋਂ ਵੱਡੇ ਵੀ ਤੁਸੀਂ ਜਿਹੜੇ ਬਾਕਸ ਆ ਉਹ ਬਣਾ ਸਕਦੇ ਆ, ਸਿੰਗਲ ਸਿੰਗਲ ਬਣਾ ਸਕਦੇ ਆ। ਇੱਕ ਤਾਂ ਆਪਣੇ ਸੂਟਾਂ 'ਤੇ ਜਿਵੇਂ ਜਾਗੋ ਵਾਲੇ ਸੂਟ ਹੁੰਦੇ, ਘੱਗਰੇ ਨਾਲ, ਲਹਿੰਗੇ ਨਾਲ ਆਪਾਂ ਬਣਾਉਣੇ ਆ ਨਾ, ਤੇ ਜਾਂ ਤੁਸੀਂ ਇਹਨੂੰ ਮਤਲਬ ਜੋੜ ਜੋੜ ਕੇ ਜਿਵੇਂ ਬਣਾਉਣਾ ਚਾਹੋ ਘੇਰਾ ਬਾਜੂ, ਉੱਦਾਂ ਵੀ ਤੁਸੀਂ ਜਿਹੜਾ ਇਹਨੂੰ ਬਣਾ ਸਕਦੇ ਆ, ਪੌਂਚਾ ਬਣਾ ਸਕਦੇ ਆ। ਬਾਕਸ ਨੂੰ ਛੋਟਾ ਵੱਡਾ ਆਪਦੀ ਮਰਜ਼ੀ ਅਨੁਸਾਰ ਤੁਸੀਂ ਕਰ ਸਕਦੇ ਆ, ਜਿੱਦਾਂ ਦਾ ਤੁਸੀਂ ਚਾਹੋ ਉੱਦਾਂ ਹੀ ਬਣ ਜਾਏਗਾ, ਕਿਉਂਕਿ ਇਹ ਡਿਜ਼ਾਈਨ ਹੀ ਇੱਦਾਂ ਦਾ ਜਿਹਨੂੰ ਕਿ ਆਪਾਂ ਆਪਦੀ ਮਰਜ਼ੀ ਅਨੁਸਾਰ ਆ ਬਣਾ ਸਕਦੇ ਹਾਂ ਤੇ ਕੋਈ ਇਹਦੇ 'ਤੇ ਮਿਹਨਤ ਨਹੀਂ। ਬਸ ਇੱਕ ਤੁਸੀਂ ਚੌਰਸ ਕੋਈ ਵੀ ਬਾਕਸ ਲੈ ਲਓ, ਹੈ ਨਾ, ਜਿਵੇਂ ਬੱਚਿਆਂ ਦੇ ਇਹ ਬਲੋਕਸ ਵਗੈਰਾ ਹੁੰਦੇ ਆ, ਤੇ ਉਹਦੇ ਨਾਲ ਤੁਸੀਂ ਇਹਨੂੰ ਬਸ ਚੌਕ ਨਾਲ ਹੀ ਬੇਸ਼ੱਕ ਛਾਪ ਲਓ। ਇਹਦੇ ਵਿੱਚ ਟਰੇਸ ਬਣਾਉਣ ਦੀ ਵੀ ਤੁਹਾਨੂੰ ਜਿਹੜੀ ਜ਼ਰੂਰਤ ਨਹੀਂ ਪੈਣੀ। ਇਹ ਘੱਟ ਮਿਹਨਤ ਵਾਲਾ ਜਿਹੜਾ ਇਹ ਡਿਜ਼ਾਈਨ ਆ, ਤੇ ਪਰ ਜਦੋਂ ਬਣ ਜਾਂਦਾ ਇਹ ਸੋਹਣਾ ਬਹੁਤ ਲੱਗਦਾ। ਬਾਕੀ ਜਿਹੜੇ ਟਰੇਸ ਕਰ ਕੁਰ ਕੇ ਬਣਾਏ ਹੁੰਦੇ, ਉਹਨਾਂ ਡਿਜ਼ਾਈਨਾਂ ਨੂੰ ਵੀ ਇਹ ਜ਼ਿਆਦਾ ਸੋਹਣਾ ਜਿਹੜਾ ਲੱਗਦਾ ਜਦੋਂ ਇਹ ਬਣ ਕੇ ਤਿਆਰ ਹੋ ਜਾਂਦਾ, ਬਹੁਤ ਸੋਹਣਾ ਲੱਗਦਾ। ਬਾਕੀ ਜਿਹੜੀਆਂ ਵੀ ਭੈਣਾਂ ਸਿੱਖ ਰਹੀਆਂ ਤੇ ਉਹ ਹੁਣ ਆਪਾਂ ਮਤਲਬ ਵੀਡੀਓ ਬਣਾਉਣਾ ਨਾ ਥੋੜ੍ਹਾ ਜਿਹਾ ਟਾਈਮ ਤਾਂ ਸਪੈਸ਼ਲੀ ਕੱਢਣਾ ਪੈਂਦਾ, ਤੇ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਵੀਡੀਓ ਜਿਹੜੀਆਂ ਉਹ ਪਾਇਆ ਕਰਾਂਗੇ। ਇਸ ਤੋਂ ਬਾਅਦ ਵੀ ਜਿਵੇਂ ਆਪਾਂ ਇੱਕ ਹੈਵੀ ਲਹਿੰਗਾ ਚੋਲੀ 'ਤੇ ਆਪਾਂ ਸੂਟ ਆ ਜਿਹੜਾ ਉਹ ਲਾ ਰਹੇ ਹਾਂ, ਉਹਦੀ ਫੁੱਲ ਵੀਡੀਓ ਜਿਹੜੀ ਟਰੇਸ ਬਣਾਉਣ ਤੋਂ ਲੈ ਕੇ ਉਹ ਜਿਹੜੀ ਮੈਂ ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਜਿਹੜਾ ਪਰਪਲ ਵਾਲਾ, ਇਹਨੂੰ ਮੈਂ ਪਿਸਤਾ ਦੇ ਨਾਲ ਆ ਜਿਹੜਾ ਇਹਦਾ ਕੰਟਰਸਟ ਕੀਤਾ, ਪਿਸਤਾ ਦੁਪੱਟਾ ਜਿਹੜਾ ਇਲਾਇਚੀ ਕਲਰ ਜਿਹਨੂੰ ਆਪਾਂ ਕਹਿੰਦੇ ਹਾਂ, ਇਲਾਇਚੀ ਜਿਹਾ ਕਲਰ ਹੁੰਦਾ। ਤੇ ਇਹ ਤੁਸੀਂ ਸੇਮ ਆ ਜਿਹੜਾ ਇਹ ਵੀ ਤੁਸੀਂ ਬਣਾ ਸਕਦੇ ਹੋ, ਜਿਹੜਾ ਮੇਰੇ ਪਾਇਆ ਹੋਇਆ ਡਿਜ਼ਾਈਨ ਹੈਗਾ, ਤੇ ਉਹ ਤੁਸੀਂ <laughs> ਆਪਣੇ ਪਈ ਹੈ ਪਲੇਲਿਸਟ ਦੇ ਵਿੱਚ ਵੀਡੀਓ, ਉੱਥੋਂ ਜਾ ਕੇ ਤੁਸੀਂ ਦੇਖ ਲੈਣੇ। ਬਾਕੀ ਜਿਹੜੇ ਟਰੇਸ ਵਗੈਰਾ ਜਿਹੜੇ ਹੁੰਦੇ ਆ ਹੈ ਨਾ, ਉਹ ਵੀ ਮੈਂ ਸਾਰੇ ਉਹਨਾਂ ਦੀ ਵੀ ਪਾਉਂਦੀ ਰਹਿੰਦੀ ਹੈਗੀ ਆ ਫੋਟੋ ਵਗੈਰਾ। ਜੇ ਫਿਰ ਵੀ ਕਿਸੇ ਨੂੰ ਨਾ ਸਮਝ ਲੱਗੇ ਤਾਂ ਭੈਣੇ ਕਾਲ ਕਰ ਲਿਆ ਕਰੋ, ਮੇਰੇ ਘਰ ਵਾਲੇ ਨੇ ਚੱਕਣਾ ਹੁੰਦਾ ਤੇ ਉਹ ਤੁਹਾਨੂੰ ਸਾਰੀ ਡਿਟੇਲ ਉਹਨਾਂ ਨੇ ਤੁਹਾਨੂੰ ਦੱਸ ਦੇਣੀ ਹੈਗੀ ਆ। ਕਿਉਂਕਿ ਆਪਣਾ ਕੰਪਿਊਟਰ ਸੈਂਟਰ ਵੀ ਹੈਗਾ, ਮੈਂ ਕੰਪਿਊਟਰ ਪੜ੍ਹਾਉਂਦੀ ਹਾਂ ਤੇ ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਨਾ ਵੀ ਸਾਰਿਆਂ ਦੇ ਫੋਨ ਚੱਕੇ ਜਾਣ, ਕਿਉਂਕਿ 100 150 ਕਾਲ ਆ ਜਿਹੜੀ ਦਿਨ 'ਚ ਆਉਂਦੀ ਹੈ। ਤਾਂ ਫਿਰ ਮਤਲਬ ਮੈਂ ਮੈਸੇਜ ਵਗੈਰਾ ਮੈਂ ਕਰ ਲੈਂਦੀ ਹੁੰਦੀ ਹਾਂ ਜੇ ਕੋਈ ਕਰਦਾ ਹੈ ਨਾ।
ਤਾਂ ਉਹ ਫੋਨ ਆ ਜਿਹੜਾ ਉਹੀ ਚੱਕਦੇ ਹੈਗੇ ਆ। ਜਿਹੜੀ ਭੈਣ ਕਿਸੇ ਨੇ ਅੱਡਾ ਲੈਣਾ ਹੁੰਦਾ ਤਾਂ ਉਹ ਵੀ ਮੇਰੇ ਹਸਬੈਂਡ ਹੀ ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਦੱਸਣਗੇ। ਪਰ ਅੱਡਾ ਜਿਹੜਾ ਉਹ ਫੁੱਲ ਸੂਟ ਉਹਦੇ 'ਤੇ ਲੱਗ ਜਾਂਦਾ, ਡੋਰੀ ਵਗੈਰਾ ਸਾਰੀ ਵਗਾ ਕੇ ਕੱਪੜਾ ਲੱਗਿਆ ਹੋਊਗਾ, ਬਸ ਤੁਸੀਂ ਜਾ ਕੇ ਜਿਹੜਾ ਸੂਟ ਹੀ ਜੜਨਾ ਹੈਗਾ। ਅਤੇ ਉਹ ਅਸੀਂ ਮਿਸਤਰੀ ਤੋਂ ਇਕੱਠੇ ਜਿਹੜੇ ਜਿੰਨੀਆਂ ਵੀ ਭੈਣਾਂ ਕਹਿੰਦੀਆਂ ਹੈ ਨਾ, ਉਵੇਂ ਅਸੀਂ ਬਣਵਾ ਲੈਂਦੇ ਹੁੰਦੇ ਹਾਂ, ਕਿਉਂਕਿ ਇੱਕ ਅੱਡਾ ਤਾਂ ਕੋਈ ਵੀ ਬਣਾ ਕੇ ਨਹੀਂ ਦਿੰਦਾ ਕੋਈ ਵੀ ਮਿਸਤਰੀ। ਅਤੇ ਜਦੋਂ ਆਪਾਂ ਇਕੱਠੇ ਮਤਲਬ 20-30 ਅੱਡੇ ਬਣਾਉਣੇ ਤਾਂ ਫਿਰ ਜਿਹੜਾ ਮਿਸਤਰੀ ਬਣਾ ਦਿੰਦਾ, ਤਾਂ ਕਰਕੇ ਉਹ ਇਕੱਠੇ ਆਪਾਂ ਬਣਾ ਕੇ ਰੱਖੇ ਹੁੰਦੇ ਆ। ਅਤੇ ਜਿੱਥੇ ਵੀ ਜੇ ਕਿਸੇ ਭੈਣ ਨੂੰ ਚਾਹੀਦਾ ਹੋਵੇ ਨੇੜੇ ਦੂਰ ਹੈ ਨਾ, ਤਾਂ ਉਸ ਹਿਸਾਬ ਨਾਲ ਤੁਸੀਂ ਆ ਕੇ ਵੀ ਲਿਜਾ ਸਕਦੇ ਹੋ। ਜੈਤੋ ਆਪਣਾ ਸ਼ਹਿਰ ਹੈਗਾ, ਜ਼ਿਲ੍ਹਾ ਆਪਣਾ ਫਰੀਦਕੋਟ, ਤਾਂ ਤੁਸੀਂ ਆ ਕੇ ਵੀ ਲਿਆ ਸਕਦੇ ਹੋ, ਇੱਦਾਂ ਵੀ ਤੁਸੀਂ ਔਡਰ ਕਰ ਸਕਦੇ ਆ। ਚਾਰ ਚਾਰ ਮੋਤੀ ਲਗਾਉਣ ਤੋਂ ਬਾਅਦ ਜੀ ਆਪਾਂ ਕੱਟ ਦਾਣਾ, ਜਿਹੜਾ ਬਰੀਕ ਕੱਟ ਦਾਣਾ ਲਿਆ ਆਪਾਂ ਗੋਲਡਨ ਕਲਰ ਦਾ, ਇਹਦਾ ਆਪਾਂ ਮਤਲਬ ਇੱਕ ਲਾਈਨ ਉੱਪਰ ਦੀ ਲਗਾਤੀ ਹੈ, ਪਰ ਇਹਦੀ ਇੱਕ ਨਹੀਂ ਆਪਾਂ ਦੋ ਲਗਾਉਣੀਆਂ। ਜਿਹੜੀਆਂ ਕੱਟ ਦਾਣਾ ਹੁੰਦਾ ਉਹ ਥੋੜ੍ਹਾ ਜਿਹਾ ਬਰੀਕ ਹੁੰਦਾ ਮੋਤੀ ਨਾਲੋਂ, ਉਹਦੀਆਂ ਹਮੇਸ਼ਾ ਦੋ ਲਾਈਨਾਂ ਲਗਾਉਣੀਆਂ ਹੁੰਦੀਆਂ ਅਤੇ ਮੋਤੀ ਦੀ ਇੱਕ ਲਾਈਨ ਹੀ ਚੱਲ ਜੇਗੀ। ਅਤੇ ਇੱਦਾਂ ਹੁਣ ਆਪਾਂ ਵਨ ਬਾਏ ਵਨ ਜਿਹੜਾ ਕੱਟ ਦਾਣਾ ਇਹ ਲਗਾ ਰਹੇ ਹਾਂ, ਅਤੇ ਇਹ ਲੱਗਣਗੀਆਂ ਜੀ ਦੋ ਲਾਈਨਾਂ ਕੱਟ ਦਾਣੇ ਦੀਆਂ ਦੋ, ਮੋਤੀ ਦੀ ਜਿਹੜੀ ਇੱਕ ਲਾਈਨ ਆ। ਅਤੇ ਇੱਦਾਂ ਆਪਾਂ ਇਹਨੂੰ ਚੌਰਸ ਮਤਲਬ ਬਾਕਸ ਆ ਜਿਹੜਾ ਬਣਾਉਣਾ ਹੈਗਾ। ਬਾਕੀ ਜਦੋਂ ਤੁਸੀਂ ਕਰੋਗੇ ਨਾ, ਮਤਲਬ ਟਰਾਈ ਕਰੋਗੇ ਸਿੱਖਣ ਦੀ, ਤਾਂ ਤੁਸੀਂ ਮਤਲਬ ਦਿਨ ਬ ਦਿਨ ਤੁਹਾਡੇ 'ਚ ਨਿਖਾਰ ਆਉਂਦਾ ਜਾਏਗਾ ਹੈ ਨਾ, ਤਾਂ ਤੁਸੀਂ ਹੋਰ ਨਵਾਂ ਨਵਾਂ ਸਿੱਖਦੇ ਜਾਓਗੇ। ਹੁਣ ਚਾਰ ਮੋਤੀ ਲਗਾਏ ਆ ਅਤੇ ਦੋ ਲਾਈਨਾਂ ਜਿਹੜੀਆਂ ਉਹ ਮੈਂ ਕੱਟ ਦਾਣੇ ਦੀਆਂ ਲਗਾਈਆਂ। ਉਸ ਤੋਂ ਬਾਅਦ ਜਿਹੜਾ ਫਿਰ ਆਪਾਂ ਇੱਕ ਲਾਈਨ ਆ ਜਿਹੜੀ ਉਹ ਮੋਤੀ ਦੀ ਲਗਾ ਰਹੇ ਹਾਂ। ਇਸ ਤਰ੍ਹਾਂ ਵਨ ਬਾਏ ਵਨ ਹੀ ਲਗਾਇਆ ਕਰੋ, ਤਾਂ ਕਿ ਜਦੋਂ ਵੀ ਆਪਾਂ ਸੂਟ ਧੋਈਏ ਹੈ ਨਾ, ਘਰ ਧੋਈਏ, ਇਹਨਾਂ ਨੂੰ ਡਰਾਈ ਕਲੀਨ ਕਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਿਹੜੇ ਆਪਾਂ ਘਰ ਸੂਟ ਕੱਢਦੇ ਹਾਂ ਹੈ ਨਾ, ਅਤੇ ਕੁਛ ਵੀ ਇਹਨਾਂ ਦੇ ਮੋਤੀ ਵਗੈਰਾ ਟੁੱਟਦੇ ਨਹੀਂ। ਜਿਹੜੇ ਕਾਰੀਗਰ ਆ ਉਹ ਤਾਂ ਭਰ ਕੇ ਨਾਲ ਕੀ ਹੈ ਨਾ ਇੱਕ ਵਾਰੀ 'ਚ ਲਾ ਦਿੰਦੇ ਆ। ਅਤੇ ਇੱਦਾਂ ਜੇ ਜਿੰਨਾ ਤੁਸੀਂ ਵਨ ਬਾਏ ਵਨ ਲਗਾਓਗੇ, ਉਨਾ ਹੀ ਤੁਹਾਡਾ ਸੂਟ ਆ ਜਿਹੜਾ ਉਹ ਜ਼ਿਆਦਾ ਹੰਢੂਗਾ, ਕਿਉਂਕਿ ਮੇਨ ਤਾਂ ਆਪਾਂ ਨੂੰ ਐਂ ਹੁੰਦਾ ਨਾ ਵੀ ਬਸ ਆਪਦਾ ਸੂਟ ਆ ਜਿਹੜਾ ਉਹ ਸੋਹਣਾ ਬਣ ਜੇ, ਡਿਜ਼ਾਇਨ ਸੋਹਣਾ ਬਣ ਜੇ ਹੈ ਨਾ, ਤਾਂ ਆਪਾਂ ਪਾ ਲਈਏ ਤਿਆਰ ਕਰਕੇ। ਤਾਂ ਇੱਦਾਂ ਜੇ ਕਿਸੇ ਭੈਣ ਨੇ ਹੋਰ ਵੀ ਸਿੱਖਣਾ ਹੁੰਦਾ ਹੈ ਨਾ, ਤਾਂ WhatsApp status ਆ ਜਿਹੜੀਆਂ ਸਾਰੀਆਂ ਭੈਣਾਂ ਵੀਡੀਓ ਦਾ ਜ਼ਰੂਰ ਲਗਾਇਆ ਕਰੋ, ਕਮੈਂਟ ਕਰ ਦਿਆ ਕਰੋ ਭੈਣੇ, ਹੌਸਲਾ ਅਫਜ਼ਾਈ ਹੋ ਜਾਂਦੀ ਹੈ ਨਾ ਵੀ ਚੱਲ ਵੀਡੀਓ ਬਣਾਉਣ ਨੂੰ ਬਾਅਦ 'ਚ ਵੀ ਜੀਅ ਕਰਦਾ ਹੈ ਨਾ। ਜੇ ਕੋਈ ਕਮੈਂਟ ਵਗੈਰਾ ਨਹੀਂ ਕਰਦਾ ਹੈ ਨਾ, ਨਹੀਂ ਕਹਿੰਦਾ ਵੀ ਹੋਰ ਵੀਡੀਓ ਬਣਾਓ, ਤਾਂ ਫਿਰ ਉਹ ਚਾਅ ਜਿਹਾ ਨਹੀਂ ਹੁੰਦਾ, ਮਤਲਬ ਟਾਈਮ ਜਿਹਾ ਨਹੀਂ ਸਪੈਸ਼ਲ ਜਿਹੜਾ ਨਿਕਲਦਾ। ਅਤੇ ਇਸ ਲਈ ਕਮੈਂਟ ਆ ਜਿਹੜੀਆਂ ਸਾਰੀਆਂ ਭੈਣਾਂ ਉਹ ਜ਼ਰੂਰ ਕਰਿਆ ਕਰੋ। ਇਹ ਹੁਣ ਆਪਣੇ ਮੋਤੀ ਆ ਜਿਹੜੇ ਉਹ ਵੀ ਇੱਕ ਲਾਈਨ ਜਿਹੜੀ ਲੱਗ ਗਈ ਹੈ। ਪਹਿਲਾਂ ਚਾਰ ਆਪਾਂ ਲਗਾਏ ਸੀ, ਫਿਰ ਦੋ ਕੱਟ ਦਾਣੇ ਦੀਆਂ ਅਤੇ ਉੱਪਰ ਦੀ ਜਿਹੜੀ ਆਪਾਂ ਇੱਕ ਮੋਤੀ ਦੀ ਡਿਜ਼ਾਈਨ ਜਿਹੜੀ ਲਾਈਨ ਲਗਾਤੀ ਆ। ਹੁਣ ਫਿਰ ਜਿਹੜੀਆਂ ਉੱਪਰ ਦੀ ਦੋ ਲਾਈਨਾਂ ਜਿਹੜੀਆਂ ਉਹ ਕੱਟ ਦਾਣੇ ਦੀਆਂ ਇਹਦੇ ਉੱਪਰ ਲੱਗ ਰਹੀਆਂ ਹੈਗੀਆਂ। ਇਸ ਤਰ੍ਹਾਂ ਵਨ ਬਾਏ ਵਨ ਹੀ ਤੁਸੀਂ ਇਹਨੂੰ ਲਗਾਓਗੇ, ਜਿੰਨਾ ਤੁਸੀਂ ਲਗਾਓਗੇ ਵਨ ਬਾਏ ਵਨ, ਅਤੇ ਉਨਾ ਹੀ ਇਹ ਜ਼ਿਆਦਾ ਹੰਢੇਗਾ। ਵੈਸੇ ਇਹ ਜਿਹੜੇ ਡਿਜ਼ਾਈਨ ਹੁੰਦੇ ਆ, ਇਹ ਮਤਲਬ ਸੋਬਰ ਜਿਹੇ ਹੁੰਦੇ, ਕਿਸੇ ਵੀ ਸੂਟ ਲਹਿੰਗੇ ਤੇ ਤੁਸੀਂ ਬਣਾ ਸਕਦੇ ਆ। ਹੁਣ ਦੋ ਲਾਈਨਾਂ ਕੱਟਦਾਨੇ ਦੀਆਂ ਹੋਰ ਲਗਾ ਕੇ ਤੇ ਇੱਕ ਜਿਹੜੀ ਮੋਤੀ ਦੀ ਆ ਉਹ ਮੈਂ ਲਗਾ ਰਹੀ ਹਾਂ। ਬਹੁਤ ਸੋਹਣਾ ਇਹ ਬਣੇਗਾ। ਤੁਸੀਂ ਬੱਚਿਆਂ ਦੇ ਵੀ ਇਹਨੂੰ ਬਣਾ ਸਕਦੇ ਆ, ਬੱਚਿਆਂ ਦੇ ਸੂਟਾਂ ਤੇ ਇਹ ਬਣੇ ਬਹੁਤ ਸੋਹਣੇ ਲੱਗਦੇ। ਜਿਵੇਂ ਆਪਣੀਆਂ ਕੁੜੀਆਂ ਹੁੰਦੀਆਂ ਨਾ ਛੋਟੀਆਂ ਛੋਟੀਆਂ, ਉਹਨਾਂ ਨੂੰ ਆਪਾਂ ਸਕੂਲਾਂ 'ਚ ਫੰਕਸ਼ਨ ਵਗੈਰਾ ਹੁੰਦੇ ਆ, ਸੂਟ ਤਿਆਰ ਕਰਕੇ ਦੇਣੇ ਹੁੰਦੇ ਆ, ਤੇ ਇਦਾਂ ਤੁਸੀਂ ਉਹਨਾਂ ਨੂੰ ਲਹਿੰਗਾ ਚੋਲੀ ਹੈ ਜਿਹੜੀ ਇਸ ਬਾਕਸ ਨਾਲ ਤਿਆਰ ਕਰਕੇ ਜਿਹੜੀ ਦੇ ਸਕਦੇ ਆ। ਇਹ ਡਿਜ਼ਾਈਨ ਦੀ ਫੁੱਲ ਫੋਟੋ ਵੀ ਮੇਰੇ ਕੋਲ ਹੈਗੀ ਆ, ਉਹ ਵੀ ਮੈਂ ਅਪਲੋਡ ਕਰ ਦੂੰਗੀ, ਜਿਹੜਾ ਆਪਣਾ ਗਰੁੱਪ ਬਣਿਆ ਹੋਇਆ ਉਹਦੇ ਵਿੱਚ ਵੀ ਪਾ ਦੂੰਗੀ, ਤੇ ਲਾਸਟ ਤੇ ਵੀਡੀਓ ਦੇ ਵੀ ਤੁਸੀਂ ਜਿਹੜਾ ਫੁੱਲ ਸੂਟ ਆ ਉਹ ਤਿਆਰ ਹੋਇਆ ਵਾ ਉਹ ਦੇਖ ਸਕਦੇ ਆ। ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਮੈਂ Veerpal Kaur Sekhon Jaito. ਦੇਖੋ, ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਆ ਬਣ ਕੇ ਤਿਆਰ ਹੋਇਆ ਤੇ ਬਹੁਤ ਹੀ ਇਹ ਸੌਖਾ। ਸਾਰੀਆਂ ਭੈਣਾਂ ਨੇ ਇਹਨੂੰ ਜਿਹੜਾ ਟਰਾਈ ਕਰਨਾ, ਬਣਾ ਕੇ ਦੇਖਣਾ, ਬਹੁਤ ਹੀ ਸੋਹਣਾ ਲੱਗੂਗਾ। ਤੇ ਲਾਸਟ ਤੇ ਇਸ ਡਿਜ਼ਾਈਨ ਦੀ ਜਿਹੜੀ ਫੋਟੋ ਵੀ ਹੈਗੀ ਆ। ਵੀਡੀਓ ਨੂੰ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਓ, WhatsApp status ਆ ਲਗਾ ਲਿਓ। Thank you.